ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਡੇ ਲਈ ਲੈ ਕੇ ਆਏ ਅਸੀਂ ਫੈਵੀਕੋਲ ਕੰਪਨੀ ਦੀ ਰੀਲੈਮ। ਇਹ ਇਹ ਪ੍ਰੋਡਕਟ ਜਿਹੜਾ ਆਉਂਦਾ, ਇਹ ਆਪਣਾ ਜਿਵੇਂ ਸਨਮਾਇਕੇ ਦੇ ਉੱਤੇ ਸਨਮਾਇਕਾ ਪੇਸਟ ਕਰਨਾ ਆਪਾਂ, ਇਹ ਉਹਦੇ ਲਈ ਵਰਤਿਆ ਜਾਂਦਾ। ਇਹ ਸਾਨੂੰ ਇਹਦਾ ਰਿਜ਼ਲਟ ਬਹੁਤ ਵਧੀਆ ਮਿਲਿਆ ਜੀ। ਇਹ ਪਹਿਲਾਂ ਅਸੀਂ ਇਹ ਸਾਰਾ ਸਨਮਾਇਕੇ ਦੇ ਉੱਤੇ ਸਕ੍ਰੈਚ ਪਾ ਲਏ, ਸਨਮਾਇਕਾ ਆਪਾਂ ਚੇਂਜ ਕਰਨਾ ਸੀ, ਤੋ ਇਹ ਪੱਟਿਆ ਨਹੀਂ ਜਾਂਦਾ, ਫੈਵੀਕੋਲ ਨਾਲ ਲੱਗਿਆ ਹੁੰਦਾ, ਪੱਟਣ 'ਚ ਬਹੁਤ ਦਿੱਕਤ ਆਉਂਦੀ ਹੈ, ਕਿਉਂਕਿ ਇੱਕ ਵਾਰੀ ਫੈਵੀਕੋਲ ਦੀ ਪੇਸਟਿੰਗ ਹੋ ਗਈ ਤਾਂ ਉਹ ਛੇਤੀ ਪੱਟਿਆ ਨਹੀਂ ਜਾਂਦਾ। ਥੱਲੋਂ ਪਲਾਈ ਦੀ ਵੀ ਤੇ ਪੱਟ ਲਿਆਉਂਦਾ, ਅਤੇ ਕੋਈ ਹੀਟ ਕਰਨ ਨਾਲ ਵੀ ਆਪਾਂ ਇਹਨੂੰ ਪੱਟਦੇ ਹਾਂ, ਪਰ ਟਾਈਮ ਬਹੁਤ ਲੱਗ ਜਾਂਦਾ ਉਹਦੇ ਨਾਲ। ਇਹ ਅਸੀਂ ਸਨਮਾਇਕੇ ਦੇ ਉੱਤੇ ਸਕ੍ਰੈਚ ਮਾਰ ਕੇ ਅਤੇ ਸੱਠ ਨੰਬਰ ਦਾ ਰੇਗਮਾਰ ਲਗਾਇਆ ਇਹਦੇ 'ਤੇ। ਫਿਰ ਬਿਲਕੁਲ ਹੀ ਇਹਨੂੰ ਸਾਫ਼ ਕਰਕੇ, ਕੋਈ ਡਸਟ ਨਹੀਂ ਹੋਣੀ ਚਾਹੀਦੀ, ਸਾਫ਼ ਕਰਕੇ ਅਸੀਂ ਇਹਨੂੰ ਅਪਲਾਈ ਕੀਤਾ ਗੰਨ ਨਾਲ। ਤੁਸੀਂ ਦੇਖ ਸਕਦੇ ਹੋ, ਅਸੀਂ ਇਹ ਪਹਿਲੀ ਵਾਰੀ ਲਗਾ ਰਹੇ ਹਾਂ ਜੀ। ਸਾਨੂੰ ਪਹਿਲੀ ਵਾਰ 'ਚ ਹੀ ਬਹੁਤ ਵਧੀਆ ਰਿਜ਼ਲਟ ਮਿਲਿਆ ਇਹਦਾ, ਫੈਵੀਕੋਲ ਕੰਪਨੀ ਵਾਲਿਆਂ ਦੀ ਇਸ ਰੀਲੈਮ ਦਾ। ਸੋ ਅਸੀਂ ਤੁਹਾਨੂੰ ਵੀ ਇਹ ਰਾਏ ਦਿੰਦੇ ਹਾਂ ਵੀ ਤੁਸੀਂ ਵੀ ਅਗਰ ਜੇਕਰ ਬੈੱਡ, ਕਾਬੋਰਡ ਕਿਤੇ ਵੀ ਕੋਈ ਸਨਮਾਇਕਾ ਚੇਂਜ ਕਰਨਾ, ਕੋਈ ਪੁਰਾਣਾ ਸਨਮਾਇਕਾ ਹੋ ਗਿਆ, ਉਹਦੇ ਉੱਤੇ ਕੋਈ ਨਵਾਂ ਸਨਮਾਇਕਾ ਆਪਾਂ ਪੇਸਟ ਕਰਨਾ, ਉਹਦੇ ਲਈ ਤੁਸੀਂ ਇਹਨੂੰ ਵਰਤ ਸਕਦੇ ਹਾਂ। ਸਾਨੂੰ ਤਾਂ ਇਹਦਾ ਬਹੁਤ ਵਧੀਆ ਰਿਜ਼ਲਟ ਮਿਲਿਆ ਜੀ। ਅਸੀਂ ਹਾਈ ਗਲੋ ਸਨਮਾਇਕਾ ਲਾਇਆ ਵਾਈਟ ਕਲਰ 'ਚ, ਅਤੇ ਇਹਨੂੰ ਬਸ ਉਸ ਤਰ੍ਹਾਂ ਹੀ ਫੈਵੀਕੋਲ ਵਾਂਗੂ ਅਪਲਾਈ ਕਰ ਦੇਣਾ ਆਪਾਂ, ਜਿਸ ਤਰ੍ਹਾਂ ਆਪਾਂ ਫੈਵੀਕੋਲ ਲਗਾਉਂਦੇ ਹਾਂ, ਪਰ ਇਹ ਬਿਲਕੁਲ ਹੀ ਪਲੇਨ ਪੱਧਰ ਬਿਲਕੁਲ ਲੱਗਣੀ ਆ ਇਹ। ਕਈ ਵਾਰੀ ਕੋਈ ਫੈਵੀਕੋਲ 'ਚ ਮਾੜਾ ਮੋਟਾ ਕਈ ਵਾਰੀ ਉੱਚਾ ਨੀਵਾਂ ਹੋ ਜਾਂਦਾ, ਪਰ ਇਸ ਦੇ ਵਿੱਚ ਉੱਚਾ ਨੀਵਾਂ ਨਹੀਂ ਚੱਲਣਾ ਗਾ, ਕੋਈ ਡਲਕ ਨਹੀਂ ਚੱਲਣੀ ਗੀ। ਇਹ ਬਿਲਕੁਲ ਹੀ ਪਲੇਨ ਅਸੀਂ ਪੇਸਟ ਕੀਤਾ ਇਹਨੂੰ। ਪਲੇਨ ਲਗਾ ਕੇ ਫਿਰ ਇਹਦੇ 'ਤੇ ਸਰਮਾਇਕਾ ਪੇਸਟ ਕਰਾਂਗੇ। ਲਓ ਜੀ, ਤੁਸੀਂ ਦੇਖ ਸਕਦੇ ਹੋ, ਆਪਾਂ ਇੱਕ ਵਾਰੀ ਚੰਗੀ ਤਰ੍ਹਾਂ ਇਹਦੇ 'ਤੇ ਸਾਰੇ 'ਤੇ ਲਗਾ ਲਈ ਹੈ ਸਾਰੀ ਇਹ। ਹੁਣ ਅਸੀਂ ਤੁਹਾਨੂੰ ਸਰਮਾਇਕਾ ਪੇਸਟ ਕਰਕੇ ਦਿਖਾਵਾਂਗੇ। ਸਰਮਾਇਕਾ ਵੀ ਬਿਲਕੁਲ ਹੀ ਸਾਫ਼ ਹੋਣਾ ਚਾਹੀਦਾ ਤੁਹਾਡਾ, ਕੋਈ ਡਸਟ ਨਹੀਂ ਹੋਣੀ ਚਾਹੀਦੀ ਪਿੱਛੇ। ਬਸ ਇਹ ਇੱਕ ਸਾਈਡ ਹੀ ਅਪਲਾਈ ਹੋਊਗਾ, ਇਹ ਸਭ ਤੋਂ ਇਹਦੀ ਵੱਡੀ ਗੱਲ ਹੈ। ਇੱਕ ਸਾਈਡ ਹੀ ਲਗਾਉਣਾ ਇਹਨੂੰ, ਦੋਵੇਂ ਦੋਨੋਂ ਸਾਈਡ ਨਹੀਂ ਲਗਾਉਣਾ। ਅਤੇ ਆਹ ਵੇਖੋ ਜੀ, ਅਸੀਂ ਉਹਨੂੰ ਬਸ ਇਸ ਤਰ੍ਹਾਂ ਪੇਸਟ ਕਰਕੇ ਇਹਨੂੰ ਕੱਪੜੇ ਨਾਲ ਮਲ ਦੇਣਾ ਅਤੇ ਤੁਹਾਨੂੰ ਇਹਨੂੰ ਦਿਖਾਉਂਦੇ ਆਪਾਂ ਨੁੱਕਰ ਤੋਂ। ਬਿਲਕੁਲ ਪੇਸਟ ਹੋ ਗਿਆ, ਇੱਕ ਵਾਰੀ ਮਲਣ ਨਾਲ ਹੀ ਪੇਸਟ ਹੋ ਗਿਆ। ਵੈਸੇ ਟੇਪ ਵਗੈਰਾ ਦੀ ਲੋੜ ਨਹੀਂ ਪੈਂਦੀ, ਜੇਕਰ ਲਗਾਉਣੀ ਹੈ ਤੁਸੀਂ ਲਗਾ ਸਕਦੇ ਹੋ। ਆਹ ਦੇਖੋ ਜੀ, ਤੁਸੀਂ ਦੇਖੋ, ਬਹੁਤ ਵਧੀਆ ਪੇਸਟਿੰਗ ਹੋ ਗਈ ਆ। ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ, ਸਾਨੂੰ ਕਮੈਂਟਾਂ 'ਚ ਦੱਸਿਓ। ਓਕੇ ਜੀ, ਸਤਿ ਸ਼੍ਰੀ ਅਕਾਲ।